ਸਾਰੀ ਉਮਰ ਤੂੰ ਬਾਪੂ ਮੇਰਾ ਕਰਿਆ ਐ।
ਤੇਰੀ ਪੱਗ ਦੀ ਪੂਣੀ ਬਾਪੂ ਜਦੋਂ ਕਰਾਉਣਾ ਮੈਂ।
ਪੁੱਠੇ ਗੇਰਾਂ ਦੇ ਬੁਲਟ ਵਾਂਗੂ ਦਬਦਾ ਹੀ ਨਹੀਂ ਸਾਡਾ ਬਾਪੂ ਬੰਦਾ ਬੰਬ ਬੱਲੀਏ।
ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ ਸੋਹਣੀਏ।
ਅੱਜ 18 ਜੂਨ ਨੂੰ ਪੂਰੀ ਦੁਨੀਆ ਦੇ ਵਿੱਚ ਜਿੱਥੇ Father's Day ਮਨਾਇਆ ਜਾ ਰਿਹਾ ਹੈ, ਉੱਥੇ ਹੀ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੁਝ ਅਜਿਹੇ ਗੀਤ ਨੇ ਜੋ ਕਿ ਇਸ ਦਿਨ ਨੂੰ ਹੋਰ ਖਾਸ ਬਣਾਉਂਦੇ ਹੈ। ਹੁਣ ਤੱਕ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਬਾਪੂ ਦੇ ਗੀਤ ਬਣ ਚੁੱਕੇ ਨੇ, ਲੇਕਿਨ ਅੱਜ ਅਸੀਂ ਤੁਹਾਨੂੰ ਉਹ ਟੌਪ ਗੀਤਾਂ ਦੇ ਲਿਸਟ ਦੱਸਾਂਗੇ ਜਿਸ ਗੀਤ ਨੂੰ ਸੁਣ ਕੇ ਤੁਸੀਂ ਵੀ ਖੁਸ਼ ਹੋ ਜਾਓਗੇ ਤੇ ਉਹ ਗੀਤ ਤੁਸੀਂ ਆਪਣੇ ਫਾਦਰ ਨੂੰ ਜ਼ਰੂਰ ਡੈਡੀਕੇਟ ਕਰੋਗੇ। ਇਸ ਲਿਸਟ ਦੇ ਵਿੱਚ ਸਭ ਤੋਂ ਪਹਿਲਾ ਗੀਤ ਆਂਦਾ ਹੈ ਸਿੱਧੂ ਮੂਸੇਵਾਲੇ ਦਾ ਬਾਪੂ ਗੀਤ। ਆਪਣੀ ਆਵਾਜ਼ ਦੇ ਨਾਲ ਸਿੱਧੂ ਨੇ ਇਸ ਗੀਤ ਨੂੰ ਚਾਰ ਚੰਨ ਲਾ ਦਿੱਤੇ ਹੈ। ਚਾਹੇ ਸਿੱਧੂ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਉਹਨਾਂ ਦੇ ਗੀਤ ਅੱਜ ਵੀ ਸੁਣੇ ਜਾਂਦੇ ਹੈ ਤੇ ਜਦ ਵੀ ਕੋਈ ਸਿੱਧੂ ਮੂਸੇਵਾਲੇ ਦਾ ਗੀਤ ਬਾਪੂ ਸੁਣਦਾ ਹੈ ਤੇ ਹਰ ਕਿਸੇ ਦੀ ਰੂਹ ਜ਼ਰੂਰ ਖੁਸ਼ ਹੋ ਜਾਂਦੀ ਹੈ। ਇਸ ਗੀਤ ਨੂੰ ਗਾਇਆ ਸਿੱਧੂ ਮੂਸੇਵਾਲੇ ਨੇ ਅਤੇ ਇਸ ਗੀਤ ਦੀ ਕੰਪੋਜੀਸ਼ਨ ਤੇ ਇਸ ਗੀਤ ਦੇ ਲਿਰਿਕਸ ਵੀ ਸਿੱਧੂ ਮੂਸੇਵਾਲੇ ਵੱਲੋਂ ਹੀ ਲਿਖੇ ਗਏ ਨੇ। ਇਸ ਦੀ ਮਿਊਜ਼ਿਕ ਵੀਡੀਓ ਨੂੰ ਡਾਇਰੈਕਟ ਕੀਤਾ ਇੰਟੈਂਸ ਵੱਲੋਂ ਤੇ ਇਹ ਤੇ ਟਿਪਸ ਦੇ ਮਿਊਜ਼ਿਕ ਲੇਬਲ ਦੇ ਹੇਠਾਂ ਰਿਲੀਜ਼ ਕੀਤੀ ਗਈ। ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਮਲਕੀਤ ਰੌਣੀ ਨੇ ਫੀਚਰ ਕੀਤਾ ਹੈ। ਇਸ ਲਿਸਟ ਦੇ ਵਿੱਚ ਅੰਮ੍ਰਿਤਮਾਨ ਦਾ ਗੀਤ ਬਾਪੂ ਵੀ ਸ਼ਾਮਿਲ ਹੈ। ਇਹ ਗੀਤ ਅੰਮ੍ਰਿਤਮਾਨ ਵੱਲੋਂ ਉਹਨਾਂ ਦੇ ਪਾਪਾ ਨੂੰ ਡੈਡੀਕੇਟ ਕੀਤਾ ਗਿਆ ਸੀ। ਅੰਮ੍ਰਿਤਮਾਨ ਦਾ ਗੀਤ ਇਹ ਜਿੱਦਾਂ ਹੀ ਰਿਲੀਜ਼ ਹੋਇਆ, ਹਰ ਪਾਸੇ ਇਸੇ ਹੀ ਗੀਤ ਦੇ ਚਰਚੇ ਵੀ ਹੋਣ ਲੱਗ ਗਏ। ਇਸ ਗੀਤ ਦੇ ਵਿੱਚ ਖੁਦ ਅੰਮ੍ਰਿਤਮਾਨ ਨੇ ਫੀਚਰ ਕੀਤਾ। ਇਸ ਗੀਤ ਦੇ ਲਿਰਿਕਸ ਵੀ ਅੰਮ੍ਰਿਤਮਾਨ ਵੱਲੋਂ ਲਿਖੇ ਗਏ ਹੈ। ਇਸ ਗੀਤ ਦਾ ਮਿਊਜ਼ਿਕ ਦੇਸੀ ਕਰੂ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਇਹ ਗੀਤ ਅੱਜ ਤੋਂ 2 ਸਾਲ ਪਹਿਲਾਂ ਰਿਲੀਜ਼ ਹੋਇਆ ਸੀ ਤੇ ਇਸ ਗੀਤ ਨੂੰ ਹੁਣ ਤੱਕ 60 ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਇਸ ਲਿਸਟ ਦੇ ਵਿੱਚ ਸਿੰਗੇ ਦਾ ਗੀਤ ਬਾਪੂ ਨਾਲ ਪਿਆਰ ਸਾਡਾ ਇਹ ਵੀ ਸ਼ਾਮਿਲ ਹੈ। ਇਸ ਦਾ ਮਿਊਜ਼ਿਕ ਵੀਡੀਓ ਵੀ ਦਰਸ਼ਕਾਂ ਵੱਲੋਂ ਬਹੁਤ ਪਸੰਦ ਕੀਤਾ ਗਿਆ ਸੀ। ਇਸ ਗੀਤ ਨੂੰ ਮਿਊਜ਼ਿਕ ਦਾ ਕਿਡ ਵੱਲੋਂ ਦਿੱਤਾ ਗਿਆ, ਵੀਡੀਓ ਟਰੂ ਬੰਦੇ ਵੱਲੋਂ ਤਿਆਰ ਕੀਤੀ ਗਈ। ਇਸ ਮਿਊਜ਼ਿਕ ਵੀਡੀਓ ਦੇ ਵਿੱਚ ਯੋਗਰਾਜ ਸਿੰਘ ਤੇ ਹਰਗੁਣ ਰੰਧਾਵਾ ਨੇ ਫੀਚਰ ਕੀਤਾ ਸੀ। ਇਸ ਗੀਤ ਦੇ ਬੋਲ ਅੱਜ ਵੀ ਹਰ ਕਿਸੇ ਦੇ ਦਿਲ ਦੇ ਵਿੱਚ ਆਪਣੀ ਇੱਕ ਵੱਖਰੀ ਜਗ੍ਹਾ ਬਣਾ ਚੁੱਕੇ ਨੇ। ਇਸ ਲਿਸਟ ਦੇ ਵਿੱਚ ਗਗਨ ਕੋਕਰੀ ਦਾ ਗੀਤ ਵੀ ਸ਼ਾਮਿਲ ਹੈ। ਜੀ ਹਾਂ, ਗਗਨ ਕੋਕਰੀ ਦਾ ਗੀਤ ਵੀ ਇਸ ਲਿਸਟ ਦੇ ਵਿੱਚ ਸ਼ਾਮਿਲ ਹੈ, ਜਿਸ ਦਾ ਨਾਮ ਹੈ ਬਲੈਸਿੰਗ ਆਫ ਬਾਪੂ। ਇਸ ਗੀਤ ਨੂੰ ਗਾਇਆ ਹੈ ਗਗਨ ਕੋਕਰੀ ਦੇ ਵੱਲੋਂ ਤੇ ਇਸ ਵੀਡੀਓ ਦੇ ਵਿੱਚ ਫੀਚਰ ਕੀਤਾ ਗਿਆ ਗਗਨ ਕੋਕਰੀ ਤੇ ਯੋਗਰਾਜ ਸਿੰਘ ਦੇ ਵੱਲੋਂ। ਇਸ ਗੀਤ ਦੇ ਲਿਰਿਕਸ ਕਰਨ ਔਜਲਾ ਨੇ ਲਿਖੇ ਹੈ ਤੇ ਮਿਊਜ਼ਿਕ ਲਾਡੀ ਗਿੱਲ ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਮਿਊਜ਼ਿਕ ਵੀਡੀਓ ਨੂੰ ਡਾਇਰੈਕਟ ਕੀਤਾ ਹੈ ਸਰਬਜੀਤ ਸੋਹਲ ਤੇ ਅਮਰਿੰਦਰ ਐਰੀ ਨੇ। ਇਸ ਲਿਸਟ ਦੇ ਵਿੱਚ ਅਮਰ ਸੰਧੂ ਦਾ ਗੀਤ ਵੀ ਜ਼ਰੂਰ ਸ਼ਾਮਿਲ ਹੈ, ਕਿਉਂਕਿ ਅਮਰ ਸੰਧੂ ਦੇ ਇਸ ਗੀਤ ਨੇ ਉਹਨਾਂ ਨੂੰ ਇੱਕ ਵੱਖਰੀ ਪਹਿਚਾਣ ਦਿਵਾਈ ਤੇ ਅੱਜ ਵੀ ਜਦ ਕੋਈ ਅਮਰ ਸੰਧੂ ਦਾ ਨਾਮ ਲੈਂਦਾ ਹੈ ਤੇ ਉਹਨਾਂ ਦੇ ਇਸ ਗੀਤ ਦਾ ਜ਼ਿਕਰ ਜ਼ਰੂਰ ਸ਼ਾਮਿਲ ਹੁੰਦਾ ਹੈ। ਇਸ ਗੀਤ ਦੇ ਬੋਲ ਤੇ ਇਸ ਗੀਤ ਦੀ ਕੰਪੋਜੀਸ਼ਨ ਲਵਲੀ ਨੂਰ ਵੱਲੋਂ ਕੀਤੀ ਗਈ ਹੈ ਤੇ ਅਮਰ ਸੰਧੂ ਦੀ ਆਵਾਜ਼ ਦੇ ਵਿੱਚ ਇਸ ਗੀਤ ਨੂੰ ਬੜੀ ਹੀ ਖੂਬਸੂਰਤੀ ਦੇ ਨਾਲ ਗਾਇਆ ਵੀ ਗਿਆ ਹੈ ਤੇ ਅੱਜ ਵੀ ਇਸ ਗੀਤ ਦੀ ਫਰੈਸ਼ਨੈਸ ਓਨੀ ਹੀ ਹੈ ਜਿੰਨੀ ਇਸ ਗੀਤ ਦੇ ਰਿਲੀਜ਼ ਹੋਣ ਤੇ ਸੀ, ਕਿਉਂਕਿ ਇਸ ਗੀਤ ਨੂੰ ਅੱਜ ਵੀ ਦਰਸ਼ਕ ਸੁਣ ਕੇ ਬੇਹੱਦ ਖੁਸ਼ ਹੁੰਦੇ ਨੇ। Last but not the least, Arneet. Arneet ਨੇ ਵੀ ਬਾਪੂ ਤੇ ਇੱਕ ਬਹੁਤ ਖੂਬਸੂਰਤ ਗੀਤ ਗਾਇਆ ਸੀ, ਜਿਸ ਦਾ ਨਾਮ ਹੈ ਬਾਪੂ ਬੰਬ ਬੰਦਾ। ਇਸ ਗੀਤ ਦੇ ਲਿਰਿਕਸ ਆਰਨੀਤ ਵੱਲੋਂ ਹੀ ਲਿਖੇ ਗਏ ਤੇ ਇਸ ਗੀਤ ਦਾ ਸੰਗੀਤ ਮਿਊਜ਼ਿਕ ਨਸ਼ਾ ਵੱਲੋਂ ਤਿਆਰ ਕੀਤਾ ਗਿਆ। ਵੈਲ, ਇਹ ਸੀ ਉਹਨਾਂ ਮਿਊਜ਼ਿਕ ਦੀ ਲਿਸਟ ਜੋ ਕਿ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਆਰਟਿਸਟ ਵੱਲੋਂ ਆਪਣੇ ਆਪਣੇ ਫਾਦਰ ਨੂੰ ਡੈਡੀਕੇਟ ਕੀਤੇ ਗਏ ਤੇ ਉਹਨਾਂ ਨੇ ਇਹਨਾਂ ਗੀਤਾਂ ਨੂੰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਗਾਇਆ ਤਾਂ ਕਿ ਅੱਜ ਵੀ ਇਹਨਾਂ ਗੀਤਾਂ ਦੀ ਤਾਜ਼ਗੀ ਉਸੇ ਤਰ੍ਹਾਂ ਬਰਕਰਾਰ ਹੈ। ਵੈਲ, ਤੁਹਾਡੀ ਕੀ ਰਾਏ ਇਸ ਅਪਡੇਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।